ਜ਼ਿੰਦਗੀ ਬਹੁਤ ਖੂਬਸੂਰਤ ਹੈ। ਇਹਨੂੰ ਇੱਦਾਂ ਹੀ ਖੂਬਸੂਰਤ ਤਰੀਕੇ ਢੰਗ ਦੇ ਨਾਲ ਚਲਾਓ ਔਰ ਇਹਨੂੰ ਇਵੇਂ ਬਤੀਤ ਕਰੋ। ਜਦੋਂ ਅਸੀਂ ਇਹ ਸੋਚਦੇ ਹਾਂ ਕਿ ਜ਼ਿੰਦਗੀ ਬਹੁਤ ਔਖੀ ਹੈ, ਤੇ ਫਿਰ ਉਹ ਕੱਟਣ ਵਾਲੀ ਹੋ ਜਾਂਦੀ ਜਾਂ ਢੋਣ ਵਾਲੀ ਹੋ ਜਾਂਦੀ ਜ਼ਿੰਦਗੀ। ਜਦੋਂ ਕੁਦਰਤ ਨੇ ਸਾਨੂੰ ਬੈਸਟ ਬਣਾ ਕੇ ਭੇਜਿਆ, ਅਸੀਂ ਕੁਦਰਤ ਦੀ ਬੈਸਟ ਕ੍ਰੀਏਸ਼ਨ ਆ। ਮਨੁੱਖ ਜੋ ਹੈ ਬੈਸਟ ਕ੍ਰੀਏਸ਼ਨ ਹੈ ਦੁਨੀਆ ਦੇ ਵਿੱਚ ਜਿੰਨੇ ਵੀ ਜੀਵ ਜੰਤੂ ਔਰ ਸਾਰੇ ਹੈਗੇ ਨੇ। ਅਸੀਂ ਸੋਚ ਸਕਦੇ ਹਾਂ, ਸਮਝ ਸਕਦੇ ਹਾਂ, ਆਪਣੀਆਂ ਭਾਵਨਾਵਾਂ ਨੂੰ ਪੇਸ਼ ਕਰ ਸਕਦੇ ਹਾਂ ਕਿਸੇ ਦੇ ਸਾਹਮਣੇ। ਅਸੀਂ ਦੂਸਰਿਆਂ ਦੀਆਂ ਭਾਵਨਾਵਾਂ ਨੂੰ ਸਮਝ ਵੀ ਸਕਦੇ ਹਾਂ। ਅਸੀਂ ਲਿਖ ਸਕਦੇ ਹਾਂ, ਅਸੀਂ ਪੜ੍ਹ ਸਕਦੇ ਹਾਂ। ਅਸੀਂ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਸੋਚਣ ਦੀ ਸ਼ਕਤੀ ਰੱਖਦੇ ਹਾਂ ਅਤੇ ਜੇ ਅਸੀਂ ਮੁਸੀਬਤ ਦੇ ਵਿੱਚ ਫਸ ਜਾਈਏ ਤਾਂ ਅਸੀਂ ਉਹਦੇ ਵਿੱਚੋਂ ਨਿਕਲਣ ਦਾ ਰਸਤਾ ਕੱਢਣ ਦੀ ਜਿਹੜੀ ਹਿੰਮਤ ਹੈ ਜਾਂ ਸੋਚ ਹੈ ਜਾਂ ਸਮਝ ਹੈ, ਉਹ ਵੀ ਰੱਖਦੇ ਹਾਂ। ਅਤੇ ਫਿਰ ਅਸੀਂ ਉਹਨਾਂ ਚੀਜ਼ਾਂ ਨੂੰ ਸਹੀ ਤਰੀਕੇ ਨਾਲ ਕਿਉਂ ਨਹੀਂ ਵਰਤਦੇ? ਬਹੁਤ ਵਾਰ ਅਸੀਂ ਦੇਖਦੇ ਹਾਂ ਕਿ ਸੋਚ ਸਮਝ ਤਾਂ ਹੁੰਦੀ ਆ, ਪਰ ਸੋਚ ਕਿਸ ਹੱਦ ਤੱਕ ਅਸੀਂ ਲੈ ਜਾਂਦੇ ਹਾਂ। ਦੋਨੋਂ ਸੋਚ ਜਿਹੜੀਆਂ ਨੇ, ਨਿਗਾਰ ਵਾਲੀ ਸੋਚ ਜਿਹੜੀ ਗਲਤ ਸੋਚ ਹੈ, ਨੈਗੇਟਿਵ ਸੋਚ ਹੈ, ਅਤੇ ਪੋਜ਼ੀਟਿਵ ਸੋਚ, ਦੋਨੋਂ ਤਰ੍ਹਾਂ ਦੇ ਸਾਡੀ ਜ਼ਿੰਦਗੀ ਦੇ ਵਿੱਚ ਇਨਸਾਨ ਆਉਂਦੇ ਨੇ। ਇਹ ਕਦੇ ਨਹੀਂ ਹੋ ਸਕਦਾ ਕਿ ਇੱਕੋ ਜਿਹਾ ਇਨਸਾਨ ਸਾਡੀ ਜ਼ਿੰਦਗੀ ਦੇ ਵਿੱਚ ਆਉਣ। ਸਮਾਜ ਹੈ, ਪਰਿਵਾਰ ਹੈ, ਦਫ਼ਤਰ ਨੇ ਜਿੱਥੇ ਅਸੀਂ ਕੰਮ ਕਰਦੇ ਹਾਂ, ਉੱਥੇ ਵੀ ਹਰ ਜਗ੍ਹਾ ਦੇ ਉੱਤੇ ਦੋਨੋਂ ਤਰ੍ਹਾਂ ਦੇ ਲੋਕ ਜਿਹੜੇ ਨੇ ਉਹ ਸਾਡੀ ਜ਼ਿੰਦਗੀ ਦੇ ਵਿੱਚ ਆਉਂਦੇ ਨੇ। ਜਿਹੜੇ ਨਾਂਹ ਪੱਖੀ ਹੁੰਦੇ ਨੇ, ਉਹ ਕਈ ਵਾਰੀ ਸਾਨੂੰ ਹੈਰਾਨੀ ਹੁੰਦੀ ਆ ਕਿ ਦੂਸਰੇ ਨੂੰ ਗਲਤ ਸਾਬਤ ਕਰਨ ਲਈ ਜਾਂ ਦੂਸਰੇ ਨੂੰ ਬਦਨਾਮ ਕਰਨ ਲਈ ਜਾਂ ਦੂਸਰੇ ਦਾ ਕੈਰੀਅਰ ਖਤਮ ਕਰਨ ਲਈ ਜਾਂ ਕਿਸੇ ਨੂੰ ਨੁਕਸਾਨ ਪਹੁੰਚਾਉਣ ਲਈ ਬੰਦਾ ਕਿਸ ਹੱਦ ਤੱਕ ਗਿਰ ਜਾਂਦਾ। ਜਦੋਂ ਤੁਹਾਨੂੰ ਇਹ ਸਮਝ ਆ ਜਾਏ ਕਿ ਇਹ ਬੰਦਾ ਇਸ ਹੱਦ ਤੱਕ ਵੀ ਗਿਰ ਸਕਦਾ, ਤੁਹਾਡੇ ਬਾਰੇ ਕੁਛ ਵੀ ਬੋਲ ਸਕਦਾ, ਤੁਹਾਡੇ ਬਾਰੇ ਅੱਗੇ ਕੁਛ ਵੀ ਕਹਿ ਸਕਦਾ, ਤੁਹਾਡੀ ਇਨਫੋਰਮੇਸ਼ਨ ਤੁਹਾਡੇ ਲਈ ਅੱਗੇ ਬੌਸ ਦੇ ਕੋਲ ਜਾਂ ਕਿਸੇ ਦੇ ਕੋਲ ਵੀ ਇਹ ਗਲਤ ਕਿਵੇਂ ਪ੍ਰਚਾਰਦਾ, ਅਤੇ ਅਜਿਹੇ ਬੰਦੇ ਦੇ ਨਾਲ ਫਿਰ ਓਨਾ ਰਾਬਤਾ ਰੱਖੋ ਜਿੰਨਾ ਟੂ the point ਹੋਵੇ, ਬਹੁਤ ਜ਼ਰੂਰੀ ਹੋਵੇ। ਜਿਹੜੇ ਹਾਂ ਪੱਖੀ ਸੋਚ ਵਾਲੇ ਹੁੰਦੇ ਨੇ, ਉਹ ਬੂਸਟ ਅਪ ਕਰਦੇ ਨੇ, ਉਹ ਤੁਹਾਨੂੰ ਸ਼ਕਤੀ ਦਿੰਦੇ ਨੇ, ਉਹ ਤੁਹਾਨੂੰ ਹੱਲਾਸ਼ੇਰੀ ਦਿੰਦੇ ਨੇ ਕੰਮ ਕਰਨ ਦੀ। ਅਜਿਹੇ ਲੋਕਾਂ ਦੀ ਜਿਹੜੀ ਸੰਗਤ ਹੈ ਜਾਂ ਅਜਿਹੇ ਲੋਕਾਂ ਦੇ ਨਾਲ ਜਦੋਂ ਤੁਸੀਂ ਰਹਿੰਦੇ ਆ ਤਾਂ ਤੁਹਾਡੇ 'ਚ ਇੱਕ ਹਿੰਮਤ ਆਉਂਦੀ ਆ, ਤੁਹਾਡੇ 'ਚ ਇੱਕ ਜੋਸ਼ ਹੁੰਦਾ, ਤੁਸੀਂ ਕੰਮ ਕਰਨ ਦੇ ਵਿੱਚ ਬਿਜ਼ੀ ਹੁੰਦੇ ਆ। ਅਜਿਹੇ ਲੋਕਾਂ ਦਾ ਸਾਥ ਜਿਹੜਾ ਹੈ ਤੁਹਾਨੂੰ ਪੌੜੀ ਦਰ ਪੌੜੀ ਉੱਤੇ ਨੂੰ ਲੈ ਕੇ ਜਾਂਦਾ। ਤੁਸੀਂ ਪਹਿਲੀ ਪੌੜੀ ਦੇ ਉੱਤੇ ਉਹਨਾਂ ਦੇ ਨਾਲ ਪੈਰ ਰੱਖਦੇ ਹੋ ਔਰ ਉਹਨਾਂ ਦੇ ਨਾਲ ਰਹਿ ਕੇ ਤੁਸੀਂ ਬਹੁਤ ਪੌੜੀਆਂ ਉੱਤੇ ਚੜ੍ਹ ਜਾਂਦੇ ਹੋ। ਕੋਸ਼ਿਸ਼ ਕਰੋ ਆਪਣੀ ਸੋਚ ਵੀ ਜਿਹੜੀ ਹੈ ਉਹ ਹਾਂ ਪੱਖੀ ਹੋਵੇ, ਤਾਂ ਕਿ ਸਾਡੇ ਨਾਲ ਲੋਕ ਜਿਹੜੇ ਜੁੜਨ ਉਹ ਸਾਡੇ ਤੋਂ ਪ੍ਰੇਰਣਾ ਲੈ ਕੇ ਹਾਂ ਪੱਖੀ ਸੋਚ ਦੇ ਨਾਲ ਅੱਗੇ ਤੁਰਨ।
ਨਾ ਕਿ ਅਸੀਂ ਨਿਗਾਰ ਵਾਲੀ ਸੋਚ ਰੱਖੀਏ, ਨਾ ਪੱਖੀ ਸੋਚ ਰੱਖੀਏ, ਲੋਕਾਂ ਦੀਆਂ ਗੱਲਾਂ ਕਰੀਏ, ਲੋਕਾਂ ਨੂੰ ਡਿਸਕਸ ਕਰੀਏ, ਲੋਕਾਂ ਦੇ ਲਈ ਅਸੀਂ ਇਹ ਸੋਚੀਏ ਕਿ ਇਹਦਾ ਅਸੀਂ ਕਿਵੇਂ ਬੁਰਾ ਕਰਨਾ। ਇੱਕ ਗੱਲ ਯਾਦ ਰੱਖੋ, ਤੁਸੀਂ ਇੱਕ ਵਾਰੀ ਕਿਸੇ ਦਾ ਬੁਰਾ ਕਰਦੇ ਹੋ, ਕੁਦਰਤ ਪਤਾ ਨਹੀਂ ਤੁਹਾਡਾ ਕਿੰਨਾ ਕੁ ਬੁਰਾ ਕਰਦੀ ਹੈ। ਔਰ ਜਦੋਂ ਤੁਸੀਂ ਕਿਸੇ ਨੂੰ ਮਾੜੇ ਲਫ਼ਜ਼ ਬੋਲਦੇ ਹੋ ਤੇ ਇਹ ਸੋਚੋ ਕਿ ਤੁਸੀਂ ਆਪਣਾ ਸਾਰਾ ਕੁਛ ਅਗਲੇ ਨੂੰ ਦੱਸ ਦਿੱਤਾ ਕਿ ਮੈਂ ਕਿਸ ਸੋਚ ਦਾ ਮਾਲਕ ਹਾਂ, ਕਿਸ ਪੱਧਰ ਦੀ ਮੇਰੀ ਸ਼ਖਸੀਅਤ ਹੈ, ਕਿਵੇਂ ਦੀ ਮੇਰੀ ਸ਼ਖਸੀਅਤ ਹੈ। ਮੈਂ ਅੱਜ ਹੀ ਕਿਤੇ ਸੁਣ ਰਹੀ ਸੀਗੀ ਕਿ ਕੋਈ ਆਦਮੀ ਨਪੋਲੀਅਨ ਨੂੰ ਮਿਲਣ ਆਇਆ ਤੇ ਉਹ ਜਿਸ ਤਰ੍ਹਾਂ ਦੂਰ ਬੈਠਾ ਹੋਇਆ ਸੀ, ਉਹ ਐਂਟਰ ਕੀਤਾ ਤੇ ਉਹ ਬੰਦਾ ਉਹਦੇ ਕੋਲ ਪਹੁੰਚ ਗਿਆ। ਨਪੋਲੀਅਨ ਦੇਖਦਾ ਰਿਹਾ, ਉਹਦਾ welcome ਕਰਨ ਲਈ ਨਹੀਂ ਉੱਠਿਆ। ਤੇ ਜਦੋਂ ਉਹ ਬੰਦਾ ਜਾਣ ਲੱਗਾ, ਨਪੋਲੀਅਨ ਦੇ ਕੋਲ ਬੈਠ ਕੇ ਜਦੋਂ ਉਹ ਜਾਣ ਲੱਗਾ ਤੇ ਨਪੋਲੀਅਨ ਉਹਨੂੰ ਦਰਵਾਜ਼ੇ ਤੱਕ, ਗੇਟ ਤੱਕ ਛੱਡਣ ਆਇਆ। ਜਿਹੜੇ ਦੇਖਦੇ ਸੀ ਉਹਨਾਂ ਨੇ ਪੁੱਛਿਆ, ਕਹਿੰਦਾ, ਜਦੋਂ ਇਹ ਆਇਆ ਸੀ, ਮੈਂ ਇਹਨੂੰ ਇਹਦੇ ਕੱਪੜਿਆਂ ਤੋਂ ਜੱਜ ਕੀਤਾ ਸੀਗਾ ਕਿ ਇਹਨੇ ਸਿੰਪਲ ਕੱਪੜੇ ਪਾਏ ਸੀਗੇ, ਇਹ ਸਿੰਪਲ ਜਿਹਾ ਸੀਗਾ ਤੇ ਮੈਂ ਇਹਨੂੰ ਕੱਪੜਿਆਂ ਤੋਂ ਜੱਜ ਕਰਕੇ ਇਹਦੀ ਕੀਮਤ ਲਗਾਈ ਸੀਗੀ। ਪਰ ਜਦੋਂ ਇਹ ਮੇਰੇ ਕੋਲ ਬੈਠਿਆ, ਇਹਨੇ ਮੇਰੇ ਨਾਲ ਗੱਲਬਾਤ ਕੀਤੀ ਤੇ ਫਿਰ ਮੈਨੂੰ ਸਮਝ ਆਈ ਕਿ ਨਹੀਂ, ਇਹਦੀ ਕੀਮਤ ਕੱਪੜਿਆਂ ਤੋਂ ਜੱਜ ਕਰਨੀ ਮੈਂ ਨਹੀਂ ਸੀ ਚਾਹੀਦੀ ਜਾਂ ਉਹ ਗਲਤ ਸੀਗਾ। ਕਿ ਦਿਮਾਗ ਜਿਹੜਾ ਹੈ, ਤੁਹਾਡੀ ਸੋਝੀ ਜਿਹੜੀ ਹੈ, ਤੁਹਾਡੀ ਸਮਝ ਜਿਹੜੀ ਹੈ, ਉਹਦੀ ਕੀਮਤ ਪੈਂਦੀ ਆ। ਕਈ ਵਾਰੀ ਕਹਿੰਦੇ ਹੁੰਦੇ ਨੇ ਕਿ ਜੇ ਇਹਦੇ ਨਾਲੋਂ ਤੇ ਨਾ ਹੀ ਬੋਲਦਾ ਤੇ ਚੰਗਾ ਸੀਗਾ। ਕਈ ਵਾਰੀ ਬਹੁਤ ਵਧੀਆ ਕੱਪੜੇ ਪਾਏ ਹੁੰਦੇ ਆ ਤੇ ਭਾਸ਼ਾ ਇਹੋ ਜਿਹੀ ਹੁੰਦੀ ਆ। ਦੂਸਰਾ ਹੈ, ਜੇ ਖੁਸ਼ੀਆਂ ਚਾਹੁੰਦੇ ਹੋ ਤੇ ਖੁਸ਼ੀਆਂ ਵੰਡੋ। ਜਦੋਂ ਤੁਸੀਂ ਕਿਸੇ ਮਹਿਫਲ 'ਚ ਬੈਠੇ ਹੋ, ਕਿਸੇ ਗੈਦਰਿੰਗ ਦੇ ਵਿੱਚ ਬੈਠੇ ਹੋ, ਉੱਥੇ ਹਾਸਾ ਮਜ਼ਾਕ ਹੁੰਦਾ ਹੁੰਦਾ, ਉੱਥੇ ਕਈ ਵਾਰੀ ਖੁੱਲ੍ਹੀਆਂ ਗੱਲਾਂ ਹੋ ਜਾਂਦੀਆਂ ਨੇ, ਲੂਜ਼ ਟਾਕ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਵੀ ਹੋ ਜਾਂਦੀ। ਉਹਨਾਂ ਦੇ ਵਿੱਚ ਤੁਸੀਂ ਉਸ ਵਕਤ ਹਾਸੇ ਠੱਠੇ ਤੇ ਇੰਜੋਏ ਕਰਨ ਦੇ ਮੂਡ ਦੇ ਵਿੱਚ ਹੁੰਦੇ ਹੋ। ਤੇ ਜੇ ਉਦੋਂ ਵੀ ਤੁਸੀਂ ਉਹਨਾਂ ਚੀਜ਼ਾਂ ਦੇ ਵਿੱਚੋਂ ਕੱਢ ਕੇ, ਚੀਜ਼ਾਂ ਫੜ ਕੇ ਇਸ਼ੂ ਬਣਾਉਂਦੇ ਹੋ, ਤੇ ਇਸ ਤੋਂ ਘਟੀਆ ਤੇ ਨਿਕੰਮੀ ਸੋਚ ਤੇ ਕੋਈ ਹੋ ਹੀ ਨਹੀਂ ਸਕਦੀ। ਤੇ ਫਿਰ ਅਜਿਹੇ ਬੰਦੇ ਜਿਹੜੇ ਨੇ, ਮੈਨੂੰ ਲੱਗਦਾ ਕਿ ਕਈ ਵਾਰੀ ਬਹੁਤ ਕੁਛ ਆਪਣਾ ਆਪ ਹੀ ਬੋਲ ਜਾਂਦੇ ਨੇ, ਆਪ ਹੀ ਆਪਣੀ ਵੋਕੈਬਲਰੀ ਦੱਸ ਜਾਂਦੇ ਨੇ ਕਿ ਸਾਡੇ ਕੋਲ ਵੋਕੈਬਲਰੀ ਕਿੰਨੀ ਆ, ਸਾਡੇ ਕੋਲ ਸਮਝ ਕਿੰਨੀ ਆ, ਅਸੀਂ ਕਿੰਨਾ ਕੁ ਪੜ੍ਹਦੇ ਹਾਂ ਜਾਂ ਕਿੰਨਾ ਕੁ ਅਸੀਂ ਸਮਝਦੇ ਹਾਂ। ਸੋ ਜਿਹੜੀ ਹਾਂ ਪੱਖੀ ਸੋਚ ਰੱਖੋ, ਤਾਂ ਕਿ ਲੋਕ ਸਾਡੇ ਨਾਲ ਜੁੜਨ। ਜੇ ਅਸੀਂ ਹਾਂ ਪੱਖੀ ਸੋਚ ਵਾਲਿਆਂ ਨਾਲ ਮਿਲ ਕੇ ਰਹਿ ਕੇ ਉੱਪਰ ਜਾਂਦੇ ਹਾਂ ਤੇ ਦੂਜਿਆਂ ਨੂੰ ਵੀ ਉਹੀ ਮਿਲੇਗਾ। ਦੂਸਰਾ ਜਿਹੜਾ ਹੈ, ਬਹੁਤ ਅਹਿਮ ਹੈ ਕਿ ਲੋਕਾਂ ਦੇ ਕੋਲੋਂ ਖੁਸ਼ੀਆਂ ਨਾ ਭਾਲੋ, ਆਪਣੇ ਨਾਲ ਪਿਆਰ ਕਰੋ, ਆਪਣੇ ਆਪ ਨੂੰ ਖੁਸ਼ ਰੱਖੋ। ਤੀਸਰਾ ਹੈ, ਦੂਸਰਿਆਂ ਦੀਆਂ ਚੁਗਲੀਆਂ ਕਰਕੇ, ਦੂਸਰਿਆਂ ਨੂੰ ਡਿਸਕਸ ਕਰਕੇ ਆਪਣੇ ਦਿਮਾਗ ਦੇ ਉੱਤੇ ਫਾਲਤੂ ਬੋਝ ਨਾ ਪਾਓ। ਇਹਦੇ ਤੇ ਵਿਚਾਰ ਜ਼ਰੂਰ ਕਰਿਓ। ਛੋਟੀਆਂ ਛੋਟੀਆਂ ਚੀਜ਼ਾਂ ਨੇ ਤੇ ਸਾਡੀ ਜ਼ਿੰਦਗੀ ਜਿਹੜੀ ਹੈ ਉਹ ਖੁਸ਼ਹਾਲ ਹੋ ਸਕਦੀ ਹੈ, ਅਸੀਂ ਰੱਖ ਸਕਦੇ ਹਾਂ ਉਹਨੂੰ। Thank you, ਸ਼ੁਕਰੀਆ, ਮਿਹਰਬਾਨੀ।